ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਹੋ ਜੀ? ਠੀਕ ਠਾਕ? ਅੱਜ ਆਪਾਂ ਪ੍ਰਸ਼ਾਦ ਬਣਾ ਰਹੇ ਹਾਂ ਜੀ। ਤੇ ਤੁਸੀਂ ਦੇਖੋ, ਪਹਿਲਾਂ ਆਪਾਂ ਪਾਵਾਂਗੇ ਫੁੱਲ ਮਖਾਣੇ ਜੀ। ਇਹਨਾਂ ਨੂੰ ਆਪਾਂ ਫਰਾਈ ਕਰ ਲਾਂਗੇ। ਦੋ ਕੁ ਮਿੰਟ ਫਰਾਈ ਕਰ ਲਾਂਗੇ। ਬਾਹਰ ਕੱਢ ਲਾਂਗੇ ਫਰਾਈ ਕਰਕੇ। ਹੁਣ ਪਾਵਾਂਗੇ ਜੀ ਆਪਾਂ ਆਟਾ, ਜਿੰਨਾ ਕੁ ਮਤਲਬ ਆਪਾਂ ਪ੍ਰਸ਼ਾਦ ਬਣਾਉਣਾ। ਆਟਾ ਭੁੱਜ ਰਿਹਾ ਜੀ। ਚੰਗੀ ਤਰ੍ਹਾਂ ਭੁੰਨ ਲੈਣਾ ਜੀ ਆਪਾਂ ਆਟਾ। ਆਹ ਮਾੜਾ ਜਿਹਾ ਭੁੱਜ ਗਿਆ ਆਟਾ। ਹੁਣ ਆਟਾ ਭੁੱਜ ਕੇ ਬਿਲਕੁਲ ਤਿਆਰ ਹੋ ਗਿਆ ਜੀ। ਹੁਣ ਆਪਾਂ ਪਹਿਲਾਂ ਫੁੱਲ ਮਖਾਣੇ ਪਾਉਣੇ ਆ ਇਹਦੇ ਵਿੱਚ, ਫਿਰ ਆਪਾਂ ਬਦਾਮ ਪਾ ਦਿਆਂਗੇ ਜੀ। ਇੱਕ ਚਮਚ ਆਪਾਂ ਜਮੈਣ ਦਾ ਪਾਤਾ ਜੀ ਇਹਦੇ ਵਿੱਚ। ਹੁਣ ਆਪਾਂ ਸਵਾਦ ਅਨੁਸਾਰ ਮਿੱਠਾ ਪਾ ਦਿਆਂਗੇ। ਮਾਰੀ ਜਾਣੀ। ਬਹੁਤ ਸੌਖੀ ਹੈ ਜੀ ਪ੍ਰਸ਼ਾਦ ਬਣਾਉਣ ਦੀ ਰੈਸਪੀ, ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਵੱਧ ਤੋਂ ਵੱਧ ਸਾਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਜੀ, ਤਾਂ ਕਿ ਤੁਸੀਂ ਵੀ ਅੱਗੇ ਤੋਂ ਬਣਾ ਕੇ ਟਰਾਈ ਕਰਨਾ। ਹੈਲੋ ਜੀ, ਹੁਣ ਪ੍ਰਸ਼ਾਦ ਬਣ ਕੇ ਆਪਣਾ ਬਿਲਕੁਲ ਰੈਡੀ ਹੋ ਗਿਆ। ਬਹੁਤ ਸੋਹਣਾ ਕਲਰ ਆਇਆ ਜੀ। ਤੇ ਆਪਾਂ ਹੁਣ ਇਹਨੂੰ ਪਾ ਰਹੇ ਹਾਂ ਜੀ ਬਾਟੀਆਂ 'ਚ। ਲਓ ਜੀ, ਆਪਣਾ ਪ੍ਰਸ਼ਾਦ ਬਣ ਕੇ ਬਿਲਕੁਲ ਰੈਡੀ ਹੋ ਗਿਆ। ਆ ਜਾਓ ਜੀ, ਤੁਸੀਂ ਵੀ ਖਾ ਲਓ। ਤੇ ਨਾਲੇ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਸਾਨੂੰ ਜ਼ਰੂਰ ਲਾਈਕ ਕਮੈਂਟ ਕਰਕੇ ਦੱਸਣਾ ਜੀ। ਤੇ ਪ੍ਰਸ਼ਾਦ ਹਫਤੇ ਤੋਂ ਬਣਾ ਕੇ ਜ਼ਰੂਰ ਖਾਇਆ ਕਰੋ ਜੀ, ਸਿਹਤ ਲਈ ਬਹੁਤ ਵਧੀਆ ਹੈਗਾ। ਫੁੱਲ ਮਖਾਣੇ, ਜਮੈਣ, ਬਦਾਮ, ਕਾਜੂ ਪਾ ਕੇ ਜ਼ਰੂਰ ਬਣਾਇਆ ਕਰੋ ਜੀ। ਇਹ ਰੈਸਪੀ ਬਹੁਤ ਸਿਹਤ ਵਾਸਤੇ ਬਹੁਤ ਵਧੀਆ ਹੈ। ਬੱਚਿਆਂ ਨੂੰ ਵੀ ਬਣਾ ਕੇ ਖਵਾਇਆ ਕਰੋ ਜੀ ਸਾਡੀ ਰੈਸਪੀ। ਤੇ ਵੱਧ ਤੋਂ ਵੱਧ ਕਮੈਂਟ ਕਰਨਾ ਜੀ।
ਬਹੁਤ ਟੇਸਟੀ ਬਣਿਆ ਜੀ, ਬਹੁਤ ਸਵਾਦ ਹੈ ਜੀ। ਤੁਸੀਂ ਵੀ ਬਣਾ ਕੇ ਟਰਾਈ ਕਰਨਾ, ਬਿਲਕੁਲ ਬਹੁਤ ਟੇਸਟੀ ਹੈ ਜੀ। ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਅੱਗੇ ਤੋਂ ਵੀ ਅਸੀਂ ਤੁਹਾਨੂੰ ਨਵੀਂ ਤੋਂ ਨਵੀਂ ਰੈਸਪੀ ਬਣਾ ਕੇ ਦੱਸਿਆ ਕਰਾਂਗੇ। ਧੰਨਵਾਦ ਜੀ।